ਅੱਜ ਰਲਾਉਣ ਦੇ ਯਤਨ ਕੀਤੇ ਜਾਂਦੇ ਨਾ ਹਰ ਥਾਂ। ਜਦੋਂ ਸਿੱਖਾਂ ਨੂੰ ਕੋਈ ਕਹਿੰਦਾ ਸਿੱਖ ਸਨਾਤਨੀ ਨੇ, ਕਹਿਣ ਦਾ ਯਤਨ ਕੀਤਾ ਜਾਂਦਾ ਜੀ ਸਿੱਖ ਤੇ ਹਿੰਦੂਆਂ ਦੇ ਇੱਕ ਸਾਖਾ ਨੇ, ਹਿੰਦੂਆਂ ਦੇ ਵਿੱਚੋਂ ਨਿਕਲੇ ਨੇ, ਇਹ ਹਿੰਦੂ ਨੇ ਜਾਂ ਹਿੰਦੂਆਂ ਦੀ ਫੌਜ ਨੇ। ਕੁਝ ਫਿਲਮਾਂ ਐਸੀਆਂ ਬਣਾਈਆਂ, ਇਹ ਯਤਨ ਕੀਤਾ ਗਿਆ, ਉਹਦੇ ਵਿੱਚ ਨਿਹੰਗ ਸਿੰਘਾਂ ਦੇ ਬਾਣੇ ਤੇ ਰਾਮ ਦੇ ਨਾਅਰੇ ਲਗਾਉਂਦਿਆਂ ਹੋਇਆਂ ਦੇ ਇਹ ਸੀਨ ਦਿਖਾਏ ਗਏ ਕਿ ਸਿੱਖਾਂ ਨੂੰ ਹਿੰਦੂ ਸਾਬਤ ਕੀਤਾ ਜਾਵੇ। ਤੇ ਜਦੋਂ ਇਹ ਗੱਲਾਂ ਆਉਂਦੀਆਂ ਸਿੱਖਾਂ ਨੂੰ ਬੜਾ ਦੁੱਖ ਲੱਗਦਾ। ਸਾਡੀ ਵੱਖਰੀ ਹੋਂਦ ਹੋਵੇ, ਸਾਡੇ ਕੋਲ ਵੱਖਰਾ ਕੇਂਦਰੀ ਅਸਥਾਨ ਹੋਵੇ, ਵੱਖਰਾ ਧਰਮ ਦਾ ਗ੍ਰੰਥ ਹੋਵੇ, ਸਾਨੂੰ ਇਹ ਫਿਰ ਵੀ ਕਹਿਣ ਤੁਸੀਂ ਹਿੰਦੂਆਂ ਦੀ ਇੱਕ ਸਾਖਾ, ਤੇ ਦੁੱਖ ਤੇ ਲੱਗਦਾ ਹੈ ਨਾ। ਪਰ ਮਹਾਰਾਜ ਕਹਿਣਗੇ ਇੱਕ ਵਾਰ ਅੰਦਰ ਨੂੰ ਝਾਤ ਤੇ ਮਾਰ, ਠੀਕ ਹੈ ਤੈਨੂੰ ਦੁੱਖ ਲੱਗਦਾ, ਤੈਨੂੰ ਇਹ ਆਪਣੇ ਆਪ ਵਿੱਚ ਰਲਾਉਣ ਦਾ ਯਤਨ ਕਰਦੇ ਪਏ ਨੇ, ਪਰ ਇੰਨਾ ਕੁ ਤੇ ਵੇਖ ਕੇ ਤੂੰ ਅੱਗ ਦੀ ਪੂਜਾ ਨਹੀਂ ਕਰਦਾ ਪਿਆ। ਹਿੰਦੂ ਕਰਦੇ ਪਏ ਨੇ, ਜੇ ਸਿੱਖ ਨਹੀਂ ਕਰਦਾ ਪਿਆ ਤੇ ਤਾਂ ਦੱਸ, ਪਰ ਸਿੱਖ ਕਰਦੇ ਪਏ ਨੇ। ਸਾਹਿਬ ਕਹਿਣਗੇ ਠੀਕ ਹੈ ਤੈਨੂੰ ਲੱਗਦਾ ਤੂੰ ਵੱਖਰਾ ਹੈ, ਸਿੱਖ ਵੱਖਰਾ ਹੈ, ਪਰ ਆਪਣੇ ਆਪ ਨੂੰ ਵੱਖਰਾ ਰੱਖਣ ਦਾ ਯਤਨ ਵੀ ਤੇ ਕਰ। ਇਹ ਤੇ ਵੇਖ ਕੇ ਤੂੰ ਥਿੱਤਾਂ ਵਾਰਾਂ ਦਾ ਹਿਸਾਬ ਨਹੀਂ ਰੱਖਦਾ ਪਿਆ। ਸਿੱਖ ਨੇ ਵਿਆਹ ਰੱਖਣਾ ਹੋਵੇ ਨਹੀਂ ਪੁੱਛਦਾ ਜਾ ਕੇ ਕਿਹੜੇ ਮਹੀਨੇ ਵਿੱਚ ਕਿਹੜਾ ਵਾਰ ਚੰਗਾ ਹੈ, ਕਿਹੜੇ ਵਾਰ ਰੱਖਣਾ ਹੈ, ਸਰਾਧ ਆ ਗਏ ਆ ਅਗਲੇ ਇਹਨਾਂ ਦਿਨਾਂ ਵਿੱਚ ਹੋਲੀਆਂ ਵਿੱਚ ਨਹੀਂ ਰੱਖਣਾ, ਜਾਂ ਸਾਰੇ ਕਰਮਕਾਂਡ ਸਿੱਖ ਨਹੀਂ ਵੇਖਦਾ ਪਿਆ। ਕਹਿਣ ਲੱਗੇ ਜੇ ਵੇਖਦਾ ਪਿਆ ਤੇ ਫਿਰ ਕਿਉਂ ਗੁੱਸਾ ਕਰਦਾ? ਜੇ ਕੋਈ ਕਹਿੰਦਾ ਤੂੰ ਇਹਨਾਂ ਦੇ ਵਿੱਚੋਂ, ਜੇ ਤੇਰੇ ਕੰਮ ਉਹਨਾਂ ਵਾਲੇ ਨੇ ਤੇ ਉਹਨਾਂ ਵਿੱਚੋਂ ਹੀ ਹੋਏਗਾ, ਪਰ ਜੇ ਗੁੱਸਾ ਲੱਗਦਾ, ਜੇ ਤੈਨੂੰ ਲੱਗਦਾ ਤੈਨੂੰ ਗੁਰੂ ਨੇ ਵੱਖਰੀ ਹੋਂਦ ਦੇ ਕੇ ਨਵਾਜਿਆ, ਤੈਨੂੰ ਗ੍ਰੰਥ ਵੱਖਰਾ ਦਿੱਤਾ, ਤੈਨੂੰ ਅਸਥਾਨ ਵੱਖਰਾ ਦਿੱਤਾ, ਤੇ ਤੇਰੇ ਕਰਮ ਵੀ ਵੱਖਰੇ ਨੇ, ਤੇਰੀ ਮਰਿਆਦਾ ਵੀ ਵੱਖਰੀ ਹੈ। ਉਹ ਵੱਖਰੀ ਮਰਿਆਦਾ ਦੇ ਵਾਸਤੇ, ਉਸ ਵੱਖਰੇ ਕਰਮਾਂ ਦੇ ਵਾਸਤੇ ਸਤਿਗੁਰੂ ਨੇ ਹਰਿਮੰਦਰ ਸਾਹਿਬ ਕੇਂਦਰੀ ਅਸਥਾਨ ਬਣਾ ਕੇ ਦੇ ਦਿੱਤਾ। ਸਿੱਖਾ ਯਾਦ ਰੱਖੀ, ਤੂੰ ਇਹਨਾਂ ਨਾਲੋਂ ਵੱਖਰਾ ਹੈ ਤੇ ਆਪਣੇ ਆਪ ਨੂੰ ਵੱਖਰਾ ਰੱਖਣ ਦਾ ਯਤਨ ਵੀ ਕਰੀਂ।